ਤਾਂ ਕੀ ਕਹਿਣਾ ਚਾਹੋਗੇ ਜੀ, ਮਿਲ ਕੇ ਆਏ ਪਰਿਵਾਰ?
ਹਾਂਜੀ, ਗੁਰੂ ਮਹਾਰਾਜ ਦੀ ਕਿਰਪਾ ਅਹ, ਦੇ ਨਾਲ ਬਸ ਇਹੀ ਆ ਕਿ ਟਾਈਮ ਲੱਗੂਗਾ, ਠੀਕ ਹੋਊ।
ਜੀ ਬਿਲਕੁਲ।
ਪੋਜ਼ਿਟਿਵ ਵੇਵਸ ਆ ਰਹੀਆਂ ਜੀ।
ਜਿਵੇਂ ਤੁਸੀਂ ਆਪਾਂ, ਅ, ਅਖਾੜਿਆਂ ਦੇ ਵਿੱਚ ਦਮਦਾਰ ਆਵਾਜ਼ ਰੱਖਦੇ ਹੋ, Rajvir Jawanda ਬਾਈ ਵੀ ਉਸੇ ਅੰਦਾਜ਼ ਦੇ ਵਿੱਚ ਗਾਉਂਦੇ ਸੀ, ਤਾਂ ਯਕੀਨਨ ਮੁਲਾਕਾਤਾਂ ਵੀ ਹੋਈਆਂ।
ਹਾਂ, ਹੋਈਆਂ ਹੋਈਆਂ ਬਹੁਤ ਪਹਿਲਾਂ।
ਜੀ।
ਹਾਂਜੀ, ਮਿਲਦੇ ਰਹੇ।
ਤੇ ਹੁਣ ਪਰਿਵਾਰ 'ਚ ਕਿਹਨਾਂ ਨੂੰ ਮਿਲ ਕੇ ਆਏ ਹੋ?
ਮੈਂ ਉਹਨਾਂ ਦੇ ਫਾਦਰ ਇਨ ਲਾ ਸੀ ਬੈਠੇ, ਉਹਨਾਂ ਨੂੰ ਉਹਨਾਂ ਨਾਲ ਮਿਲ ਕੇ ਆਇਆ ਤੇ ਸਾਰਿਆਂ ਨੂੰ ਇਹੀ ਆ ਵੀ ਇੰਪਰੂਵਮੈਂਟ ਹੋ ਰਹੀ ਆ, ਜੋ ਵੀ ਅੰਦਰੋਂ ਸਾਰੀ ਆ ਰਹੀ ਆ ਨਿਊਜ਼, ਉਹ ਇਹੀ ਆ ਵੀ ਇੰਪਰੂਵ ਹੋ ਰਿਹਾ, ਕਿਉਂਕਿ ਅੱਜ ਪੰਜਵਾਂ ਦਿਨ ਆ ਤੇ ਮੇਜਰ ਇੰਜਰੀ ਆ, ਹੌਲੀ ਹੌਲੀ ਹੋਊਗਾ, ਟਾਈਮ ਲੱਗਣਾ ਪਰ ਹੋਊਗਾ, ਠੀਕ ਹੋਊ।
ਠੀਕ ਹੈ, ਠੀਕ ਹੈ, ਠੀਕ ਹੈ। ਆਖਰੀ ਸਵਾਲ ਹੈ ਜੀ, ਕਲਾਕਾਰ ਭਾਈਚਾਰੇ ਦੀ ਇਕਜੁੱਟਤਾ ਬਾਰੇ ਕੀ ਕਹੋਗੇ? ਜਦੋਂ ਭਾਈਚਾਰਾ ਕਲਾਕਾਰ ਇਕੱਠੇ ਹੋਏ ਨੇ ਤਾਂ ਸਾਰਿਆਂ ਨੇ ਅ, ਦੁੱਖ ਦੇ ਵਿੱਚ ਸ਼ਰੀਕ ਹੋਏ ਨੇ, ਕਿਉਂਕਿ ਪਰਿਵਾਰ ਨੂੰ ਬਹੁਤ ਵੱਡੀ ਹੱਲਾਸ਼ੇਰੀ।
ਬਿਲਕੁਲ ਤੁਹਾਡੀ ਗੱਲ ਸਹੀ ਵੀ ਆਮ ਲੋਕ ਜਿਨ੍ਹਾਂ ਨੇ ਉਹਨਾਂ ਦੇ ਮਿਊਜ਼ਿਕ ਦੇ ਨਾਲ ਐਂਟਰਟੇਨਮੈਂਟ ਕੀਤਾ, ਉਹ ਉਹ ਵੀ ਇੱਥੇ ਅ, ਆ ਰਹੇ ਆ ਹੁੰਮ ਹੁਮਾ ਕੇ। ਇਹ ਪਰਿਵਾਰ ਲਈ ਹੌਸਲੇ ਦਾ ਪ੍ਰਤੀਕ ਆ, ਕਿਉਂਕਿ ਜਿਹੜੇ ਜਦੋਂ ਸੱਜਣ ਕੋਈ ਆਉਂਦਾ ਆ ਤੇ ਉਹਦੇ ਨਾਲ ਉਹਨਾਂ ਦਾ ਹੌਸਲਾ ਵੱਧਦਾ ਵੀ ਸਾਡੇ ਬੱਚੇ ਲਈ ਆਏ ਆ, ਸਾਰੇ ਖੜੇ ਆ ਤੇ ਸਾਰੇ ਅਰਦਾਸ ਕਰਦੇ ਇਦਾਂ ਦੀ।
ਸਾਰੇ ਖੜੇ ਨੇ।
ਜਿਹਨੇ ਆਉਣਾ ਉਹਨੇ ਨੇ ਉਹਦੀ ਅਰਦਾਸ ਹੀ ਕਰਨੀ ਹੈ ਗੁਰੂ ਮਹਾਰਾਜ ਅੱਗੇ, ਜਿਹੜਾ ਇੱਥੇ ਪਹੁੰਚ ਗਿਆ।
ਬਿਲਕੁਲ,
ਸੋ ਇਹੀ ਆ ਵੀ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਿਹਤਯਾਬ ਹੋ ਕੇ ਆਪਣੇ ਪਰਿਵਾਰ ਵਿੱਚ ਆਉਣ।
ਧੰਨਵਾਦ। ਤਾਂ ਕੀ ਕਹਿਣਾ ਚਾਹੋਗੇ ਜੀ, ਮਿਲ ਕੇ ਆਏ ਪਰਿਵਾਰ?
ਹਾਂਜੀ, ਗੁਰੂ ਮਹਾਰਾਜ ਦੀ ਕਿਰਪਾ ਅਹ, ਦੇ ਨਾਲ ਬਸ ਇਹੀ ਆ ਕਿ ਟਾਈਮ ਲੱਗੂਗਾ, ਠੀਕ ਹੋਊ।
ਜੀ ਬਿਲਕੁਲ।
ਪੋਜ਼ਿਟਿਵ ਵੇਵਸ ਆ ਰਹੀਆਂ ਜੀ।
ਜਿਵੇਂ ਤੁਸੀਂ ਆਪਾਂ, ਅ, ਅਖਾੜਿਆਂ ਦੇ ਵਿੱਚ ਦਮਦਾਰ ਆਵਾਜ਼ ਰੱਖਦੇ ਹੋ, Rajvir Jawanda ਬਾਈ ਵੀ ਉਸੇ ਅੰਦਾਜ਼ ਦੇ ਵਿੱਚ ਗਾਉਂਦੇ ਸੀ, ਤਾਂ ਯਕੀਨਨ ਮੁਲਾਕਾਤਾਂ ਵੀ ਹੋਈਆਂ।
ਹਾਂ, ਹੋਈਆਂ ਹੋਈਆਂ ਬਹੁਤ ਪਹਿਲਾਂ।
ਜੀ।
ਹਾਂਜੀ, ਮਿਲਦੇ ਰਹੇ।
ਤੇ ਹੁਣ ਪਰਿਵਾਰ 'ਚ ਕਿਹਨਾਂ ਨੂੰ ਮਿਲ ਕੇ ਆਏ ਹੋ?
ਮੈਂ ਉਹਨਾਂ ਦੇ ਫਾਦਰ ਇਨ ਲਾ ਸੀ ਬੈਠੇ, ਉਹਨਾਂ ਨੂੰ ਉਹਨਾਂ ਨਾਲ ਮਿਲ ਕੇ ਆਇਆ ਤੇ ਸਾਰਿਆਂ ਨੂੰ ਇਹੀ ਆ ਵੀ ਇੰਪਰੂਵਮੈਂਟ ਹੋ ਰਹੀ ਆ, ਜੋ ਵੀ ਅੰਦਰੋਂ ਸਾਰੀ ਆ ਰਹੀ ਆ ਨਿਊਜ਼, ਉਹ ਇਹੀ ਆ ਵੀ ਇੰਪਰੂਵ ਹੋ ਰਿਹਾ, ਕਿਉਂਕਿ ਅੱਜ ਪੰਜਵਾਂ ਦਿਨ ਆ ਤੇ ਮੇਜਰ ਇੰਜਰੀ ਆ, ਹੌਲੀ ਹੌਲੀ ਹੋਊਗਾ, ਟਾਈਮ ਲੱਗਣਾ ਪਰ ਹੋਊਗਾ, ਠੀਕ ਹੋਊ।
ਠੀਕ ਹੈ, ਠੀਕ ਹੈ, ਠੀਕ ਹੈ। ਆਖਰੀ ਸਵਾਲ ਹੈ ਜੀ, ਕਲਾਕਾਰ ਭਾਈਚਾਰੇ ਦੀ ਇਕਜੁੱਟਤਾ ਬਾਰੇ ਕੀ ਕਹੋਗੇ? ਜਦੋਂ ਭਾਈਚਾਰਾ ਕਲਾਕਾਰ ਇਕੱਠੇ ਹੋਏ ਨੇ ਤਾਂ ਸਾਰਿਆਂ ਨੇ ਅ, ਦੁੱਖ ਦੇ ਵਿੱਚ ਸ਼ਰੀਕ ਹੋਏ ਨੇ, ਕਿਉਂਕਿ ਪਰਿਵਾਰ ਨੂੰ ਬਹੁਤ ਵੱਡੀ ਹੱਲਾਸ਼ੇਰੀ।
ਬਿਲਕੁਲ ਤੁਹਾਡੀ ਗੱਲ ਸਹੀ ਵੀ ਆਮ ਲੋਕ ਜਿਨ੍ਹਾਂ ਨੇ ਉਹਨਾਂ ਦੇ ਮਿਊਜ਼ਿਕ ਦੇ ਨਾਲ ਐਂਟਰਟੇਨਮੈਂਟ ਕੀਤਾ, ਉਹ ਉਹ ਵੀ ਇੱਥੇ ਅ, ਆ ਰਹੇ ਆ ਹੁੰਮ ਹੁਮਾ ਕੇ। ਇਹ ਪਰਿਵਾਰ ਲਈ ਹੌਸਲੇ ਦਾ ਪ੍ਰਤੀਕ ਆ, ਕਿਉਂਕਿ ਜਿਹੜੇ ਜਦੋਂ ਸੱਜਣ ਕੋਈ ਆਉਂਦਾ ਆ ਤੇ ਉਹਦੇ ਨਾਲ ਉਹਨਾਂ ਦਾ ਹੌਸਲਾ ਵੱਧਦਾ ਵੀ ਸਾਡੇ ਬੱਚੇ ਲਈ ਆਏ ਆ, ਸਾਰੇ ਖੜੇ ਆ ਤੇ ਸਾਰੇ ਅਰਦਾਸ ਕਰਦੇ ਇਦਾਂ ਦੀ।
ਸਾਰੇ ਖੜੇ ਨੇ।
ਜਿਹਨੇ ਆਉਣਾ ਉਹਨੇ ਨੇ ਉਹਦੀ ਅਰਦਾਸ ਹੀ ਕਰਨੀ ਹੈ ਗੁਰੂ ਮਹਾਰਾਜ ਅੱਗੇ, ਜਿਹੜਾ ਇੱਥੇ ਪਹੁੰਚ ਗਿਆ।
ਬਿਲਕੁਲ,
ਸੋ ਇਹੀ ਆ ਵੀ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਿਹਤਯਾਬ ਹੋ ਕੇ ਆਪਣੇ ਪਰਿਵਾਰ ਵਿੱਚ ਆਉਣ।
ਧੰਨਵਾਦ। ਤਾਂ ਕੀ ਕਹਿਣਾ ਚਾਹੋਗੇ ਜੀ, ਮਿਲ ਕੇ ਆਏ ਪਰਿਵਾਰ?
ਹਾਂਜੀ, ਗੁਰੂ ਮਹਾਰਾਜ ਦੀ ਕਿਰਪਾ ਅਹ, ਦੇ ਨਾਲ ਬਸ ਇਹੀ ਆ ਕਿ ਟਾਈਮ ਲੱਗੂਗਾ, ਠੀਕ ਹੋਊ।
ਜੀ ਬਿਲਕੁਲ।
ਪੋਜ਼ਿਟਿਵ ਵੇਵਸ ਆ ਰਹੀਆਂ ਜੀ।
ਜਿਵੇਂ ਤੁਸੀਂ ਆਪ- ਅ- ਅਖਾੜਿਆਂ ਦੇ ਵਿੱਚ ਦਮਦਾਰ ਆਵਾਜ਼ ਰੱਖਦੇ ਹੋ, Rajvir Jawanda ਬਾਈ ਵੀ ਉਸੇ ਅੰਦਾਜ਼ ਦੇ ਵਿੱਚ ਗਾਉਂਦੇ ਸੀ, ਤਾਂ ਯਕੀਨਨ ਮੁਲਾਕਾਤਾਂ ਵੀ ਹੋਈਆਂ?
ਹਾਂ, ਹੋਈਆਂ ਹੋਈਆਂ ਬਹੁਤ ਪਹਿਲਾਂ ਹਾਂਜੀ, ਮਿਲਦੇ ਨੇ।
ਜੀ। ਤੇ ਹੁਣ ਪਰਿਵਾਰ 'ਚ ਕਿਹਨਾਂ ਨੂੰ ਮਿਲ ਕੇ ਆਏ ਹੋ?
ਮੈਂ ਉਹਨਾਂ ਦੇ ਫਾਦਰ ਇਨ ਲਾ ਸੀ ਬੈਠੇ, ਉਹਨਾਂ ਨੂੰ ਉਹਨਾਂ ਨਾਲ ਮਿਲ ਕੇ ਆਇਆ ਤੇ ਸਾਰਿਆਂ ਨੂੰ ਇਹੀ ਆ ਵੀ ਇੰਪਰੂਵਮੈਂਟ ਹੋ ਰਹੀ ਆ, ਜੋ ਵੀ ਅੰਦਰੋਂ ਸਾਰੀ ਆ ਰਹੀ ਆ ਨਿਊਜ਼, ਉਹ ਇਹੀ ਆ ਵੀ ਇੰਪਰੂਵ ਹੋ ਰਿਹਾ, ਕਿਉਂਕਿ ਅੱਜ ਪੰਜਵਾਂ ਦਿਨ ਆ ਤੇ ਮੇਜਰ ਇੰਜਰੀ ਆ, ਹੌਲੀ ਹੌਲੀ ਹੋਊਗਾ, ਟਾਈਮ ਤੇ ਲੱਗਣਾ ਪਰ ਹੋਊਗਾ, ਠੀਕ ਹੋਊ।
ਠੀਕ ਠੀਕ ਹੈ। ਠੀਕ ਹੈ। ਆਖਰੀ ਸਵਾਲ ਹੈ ਜੀ, ਕਲਾਕਾਰ ਭਾਈਚਾਰੇ ਦੀ ਇਕਜੁੱਟਤਾ ਬਾਰੇ ਕੀ ਕਹੋਗੇ? ਜਦੋਂ ਭਾਈਚਾਰਾ ਕਲਾਕਾਰ ਇਕੱਠੇ ਹੋਏ ਨੇ ਤਾਂ ਸਾਰਿਆਂ ਨੇ ਅ, ਦੁੱਖ ਦੇ ਵਿੱਚ ਸ਼ਰੀਕ ਹੋਏ ਨੇ, ਕਿਉਂਕਿ ਪਰਿਵਾਰ ਨੂੰ ਬਹੁਤ ਵੱਡੀ ਹੱਲਾਸ਼ੇਰੀ।
ਬਿਲਕੁਲ ਤੁਹਾਡੀ ਗੱਲ ਸਹੀ ਵੀ ਆਮ ਲੋਕ ਜਿਨ੍ਹਾਂ ਨੇ ਉਹਨਾਂ ਦੇ ਮਿਊਜ਼ਿਕ ਦੇ ਨਾਲ ਐਂਟਰਟੇਨਮੈਂਟ ਕੀਤਾ, ਉਹ ਉਹ ਵੀ ਇੱਥੇ ਅ, ਆ ਰਹੇ ਆ ਹੁੰਮ ਹੁਮਾ ਕੇ। ਇਹ ਪਰਿਵਾਰ ਲਈ ਹੌਸਲੇ ਦਾ ਪ੍ਰਤੀਕ ਆ, ਕਿਉਂਕਿ ਜਿਹੜੇ ਜਦੋਂ ਸੱਜਣ ਕੋਈ ਆਉਂਦਾ ਆ ਤੇ ਉਹਦੇ ਨਾਲ ਉਹਨਾਂ ਦਾ ਹੌਸਲਾ ਵੱਧਦਾ ਵੀ ਸਾਡੇ ਬੱਚੇ ਲਈ ਆਏ ਆ, ਸਾਰੇ ਖੜੇ ਆ ਤੇ ਸਾਰੇ ਅਰਦਾਸ ਕਰਦੇ ਇਦਾਂ ਦੀ।
ਸਾਰੇ ਖੜੇ ਨੇ।
ਜਿਹਨੇ ਆਉਣਾ ਉਹਨੇ ਨੇ ਉਹਦੀ ਅਰਦਾਸ ਹੀ ਕਰਨੀ ਹੈ ਗੁਰੂ ਮਹਾਰਾਜ ਅੱਗੇ, ਜਿਹੜਾ ਇੱਥੇ ਪਹੁੰਚ ਗਿਆ।
ਬਿਲਕੁਲ।
ਸੋ ਇਹੀ ਆ ਵੀ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਿਹਤਯਾਬ ਹੋ ਕੇ ਆਪਣੇ ਪਰਿਵਾਰ ਵਿੱਚ ਆਉਣ।
ਧੰਨਵਾਦ।